ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸੁਬਾਹ ਦੇ ਸਾਢੇ ਛੇ ਛੇ ਵੱਜ ਕੇ ਚਾਲੀ ਮਿੰਟ ਹੋ ਗਏ ਹਨ, ਵੀਹ ਮਿੰਟ ਰਹਿੰਦੇ ਸੱਤ ਵਜਣ 'ਚ। ਤੇ ਅੱਜ ਕੱਲ੍ਹ ਡਾਕਟਰ ਤੋਂ ਮੈਂ ਦਵਾਈ ਲਿਆਇਆ ਸੀਗਾ, ਪਹਿਲਾਂ ਹੋਰ ਤੋਂ ਲਈ ਸੀਗੀ। ਕੱਲ੍ਹ ਮੈਂ ਸਾਡੇ ਬਹੁਤ ਹੀ ਸਿਆਣਾ ਡਾਕਟਰ ਆ, ਡਾਕਟਰ ਮੇਜਰ, ਉਹਨਾਂ ਤੋਂ ਦਵਾਈ ਲਿਆਇਆ। ਯਾਨੀ ਕਿ ਵੀ ਦੋ ਖੁਰਾਕਾਂ ਨਾਲ ਮੈਨੂੰ ਫਰਕ ਪੈ ਗਿਆ। ਹੁਣ ਮੈਂ ਠੀਕ ਫੀਲ ਕਰਦਾ ਗਾ ਆਪਣੇ ਆਪ ਨੂੰ। ਤੇ ਰਮਨ ਸੁੱਤੇ ਪਏ ਆ ਤੇ ਜਪਨੂਰ ਤੇ ਮੈਂ ਹੁਣੇ ਹੁਣੇ ਉੱਠੇ ਆ। ਮੈਂ ਕਿਹਾ ਚਲੋ ਰਮਨ ਨੂੰ ਕਾਹਨੂੰ ਉਠਾਉਣਾ, ਵਿਚਾਰੀ ਰਾਤ ਨੂੰ ਵੀ ਸਾਂਭਦੀ ਰਹਿੰਦੀ ਹੈ। ਜਦੋਂ ਜਪਨੂਰ ਉੱਠਦਾ ਦੁੱਧ ਮੰਗਦਾ, ਫਿਰ ਰਾਤ ਨੂੰ ਦੁੱਧ ਪਿਆਉਣਾ ਪੈਂਦਾ ਇਹਨੂੰ। ਫਿਰ ਰਮਨ ਹੀ ਉੱਠਦੀ ਆ, ਮੈਂ ਤਾਂ ਉੱਠਦਾ ਨਹੀਂ ਗਾ। ਤੇ ਤਾਂ ਕਰਕੇ ਫਿਰ ਮੈਂ ਇਹਨੂੰ ਉਠਾਉਣਾ ਠੀਕ ਨਹੀਂ ਸਮਝਿਆ। ਜਿਵੇਂ ਕਿ ਤੁਸੀਂ ਸਾਰਿਆਂ ਨੇ ਕਿਹਾ ਸੀਗਾ ਵੀ ਦਲੀਆ, ਉਹ ਕੱਲ੍ਹ ਉਸ ਤੋਂ ਪਹਿਲਾਂ ਮੈਨੂੰ ਰਮਨ ਨੇ ਯਾਦ ਕਰਾਇਆ, ਕਹਿੰਦੀ ਦਲੀਆ ਬਣਾ ਦੇਣਾ ਸੀ ਮੈਂ ਤੁਹਾਨੂੰ, ਵੀ ਖਿਚੜੀ ਬਣਾ ਦੀ। ਮੈਂ ਤਾਂ ਵੀ ਚੌਲ ਮੈਨੂੰ ਪਤਾ ਨਹੀਂ ਸੀ ਵੀ ਮਾੜੇ ਹੁੰਦੇ ਆ ਜਾਂ ਡਾਕਟਰ ਨੇ, ਮੈਂ ਕਿਹਾ ਵੀ ਬੈ ਹੁੰਦੇ, ਡਾਕਟਰ ਕਹਿੰਦਾ ਵੀ ਚੌਲ ਨਹੀਂ ਖਾਣੇ ਗੇ, ਖੰਘ ਹੋਇਆ ਤੈਨੂੰ ਮੈਂ ਕਹਿੰਦਾ। ਤੇ ਚਲ ਇਹ ਕਹਿੰਦੇ ਵੀ ਸੁਬਾਹ ਮੈਂ ਬਣਾ ਦੂੰ। ਚਲੋ ਮੈਂ ਸੋਚਿਆ ਹੁਣ ਇਹਨੂੰ ਕਾਹਨੂੰ ਉਠਾਉਣਾ, ਚਾਹ ਵੀ ਬੰਦ ਆ ਮੇਰੀ, ਚਾਹ ਤਾਂ ਵੈਸੇ ਵੀ ਮੈਂ ਘੱਟ ਪੀਂਦਾ ਗਾ। ਮੈਂ ਉਹ ਜਦੋਂ ਚੀਜ਼ਾਂ ਵੀ ਨਹੀਂ ਖਾਂਦਾ, ਮੈਂ ਕੋਈ ਬਾਹਰਲੀ ਚੀਜ਼ ਨਹੀਂ ਖਾ ਕੇ ਰਾਜੀ, ਖੁਸ਼ ਨਹੀਂ ਗਾ ਮੈਂ। ਤੇ ਮੈਂ ਕਿਹਾ ਚਲੋ ਆਪਾਂ ਆਪ ਬਣਾ ਲੈਂਦੇ ਹਾਂ ਅੱਜ, ਠੀਕ ਆ ਹੈ ਨਾ। ਤੇ ਠੀਕ ਆ ਬੰਦਾ ਉਦੋਂ ਤਾਂ ਮਾੜਾ ਮੋਟਾ ਆਪਣਾ ਕੰਮ ਕਰਨਾ ਚਾਹੀਦਾ ਜੋ ਦਿਲ ਕਰੇ ਹੈ ਨਾ। ਤੇ ਜੱਪ ਨੂੰ ਦਿਖਾਉਂਦੇ ਆਪਾਂ, ਪੂਰਾ ਮੋਟੀਆਂ ਮੋਟੀਆਂ ਅੱਖਾਂ ਕੱਢ ਕੇ ਪਾਪਾ ਨਹੀਂ ਝਾਕੀ ਜਾਂਦਾ। ਜੱਪ ਨੂੰ ਦੇ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ ਪੁੱਤ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਭੁੱਖ ਲੱਗੀ ਹੈ। ਉਹ ਇਹ ਕਾਕਾ ਬਹੁਤ ਸਿਆਣਾ, ਭਾਗਾਂ ਵਾਲਾ, ਕਰਮਾਂ ਵਾਲਾ ਸਾਡਾ। ਤੇ ਇਹ ਹੱਸਦੇ ਨਹੀਂ ਉੱਠਣਾ, ਰੋਂਦੇ ਰੋਂਦੇ ਸੌਂ ਜਾਣਾ, ਉੱਠਣਾ ਇਹਨੇ ਹੱਸਦੇ ਨਹੀਂ। ਮੇਰਾ ਸ਼ੇਰ ਪੁੱਤ ਲੱਗਦੀ ਪੁੱਤ ਗਰਮੀ ਲੱਗਦੀ ਹੈ। ਤੇ ਦੇਖੋ ਹਾਂ, ਇਹਨੇ ਪੂਰੇ ਲੱਤਾਂ ਬਾਹਾਂ ਮਾਰਨੀਆਂ, ਇਹ ਨਹੀਂ ਪਤਾ ਕਿੰਨਾ ਟਾਈਮ ਰਮਨ ਨੂੰ ਟਾਈਮ ਦੇਣਾ ਹੋਰ ਸੌਣ ਦਾ ਥੋੜਾ ਟਾਈਮ, ਉਸ ਤੋਂ ਬਾਅਦ ਇਹਨੇ ਦੁੱਧ ਮੰਗਣਾ। ਅਸੀਂ ਖੇਡੂਗਾ ਨਾ, ਹਨਾ ਮੇਰਾ ਪੁੱਤ ਖੇਡੂਗਾ ਇਹ, ਹਾਂ ਖੇਡੂਗਾ ਨਾ ਸੋਹਣਾ ਜਿਹਾ। ਹਾਂਜੀ ਆਪਣਾ ਮੰਮਾ ਕਿੱਥੇ ਆ?
ਨੂਰੇ, ਮੰਮਾ ਕਿੱਥੇ ਪੁੱਤ? ਹਜੇ ਅੰਗੜਾਈਆਂ ਗੜੂਈਆਂ ਲਈ ਜਾਂਦਾ। ਇਹ ਮੇਰਾ ਸਿਆਣਾ ਪੁੱਤ ਹੈ, ਹਨਾ? ਐ ਤੇਰੀ, ਐ ਤੇਰੀ, ਓ ਸੋਹਣਾ ਬਾਊ ਮੇਰਾ। ਹੋਰ ਸੌਂ ਲੈਣ ਦੇ ਪੁੱਤ, ਹਜੇ ਤਾਂ ਸੱਤ ਵੀ ਨਹੀਂ ਵੱਜੇ। ਹੂੰ ਪਾਪਾ ਆਪਣੇ ਦੋਨਾਂ ਵਾਸਤੇ ਨਾ ਦਲੀਆ ਬਣਾਉਂਦੇ ਆ, ਠੀਕ ਹੈ? ਖਾਓਗੇ ਤੁਸੀਂ? ਹੈਂ? ਖਾਊਗਾ ਮੇਰਾ ਪੁੱਤ ਸ਼ੇਰ? ਉਹ ਸ਼ੇਰਨੀ ਤਾਂ ਸੁੱਤੀ ਪਈ ਆ। ਖਾਓਗੇ? ਹਾਂ, ਕੀ ਖਾਓਗੇ? ਹੂੰ ਚਲੋ ਮੈਂ ਦਲੀਆ ਬਣਾ ਕੇ ਲਿਆਉਣਾ, ਠੀਕ ਹੈ? ਫਿਰ ਆਪਾਂ ਖਾਵਾਂਗੇ, ਠੀਕ ਹੈ? ਮੇਰੇ ਨਾਲ ਨਹੀਂ ਖਾਣਾ ਤੁਸੀਂ, ਅਲੱਗ ਖਾਣਾ। ਮੰਮਾ ਖਵਾਉਣਗੇ ਤੁਹਾਡੇ, ਠੀਕ ਹੈ? ਦੇਖਦੇ ਹਾਂ ਬਾਹਰ ਧੁੱਪ ਧੱਪ ਕਿੰਨੀ ਕੁ ਹੈ। ਹੂੰ ਹੂੰ ਧੁੱਪ ਤਾਂ ਗੋਡੇ ਤੋਂ ਨਿਕਲੀ ਪਈ ਆ, ਧੁੱਪ ਬਹੁਤ ਨਿਕਲੀ ਪਈ ਆ। ਧੁੱਪ ਵੈਸੇ ਗਰਮੀ ਲੱਗਣੀ। ਫਰਿੱਜ ਦਾ ਪਾਣੀ ਤਾਂ ਮਾੜਾ ਹੀ ਮਾੜਾ, ਫਰਿੱਜ ਦਾ ਪਾਣੀ ਨਾ ਮੈਂ ਉੱਥੇ ਫਰੀਦਕੋਟ ਪੀਂਦਾ ਰਿਹਾ ਤੇ ਹੁਣ ਮੈਂ ਘੜਾ ਲਿਆਉਂਗਾ, ਘੜਾ ਲਿਆ ਕੇ ਰੱਖਦੇ ਹਾਂ, ਘੜੇ ਵਾਲਾ ਪਾਣੀ ਪੀਆ ਕਰਨਾ। ਘਰ ਘਰ ਘੜਾ ਚਾਹੀਦਾ ਵੈਸੇ, ਫਰਿੱਜ ਦਾ ਪਾਣੀ ਨਹੀਂ ਪੀਣਾ ਚਾਹੀਦਾ। ਮੈਂ ਅੱਜ ਕਹਿੰਦਾ ਉਹ ਮੇਰੀ ਸ਼ਾਇਦ ਹਾਲਤ ਹੋਈ ਫਰਿੱਜ ਦੇ ਪਾਣੀ ਨਹੀਂ ਕੀਤੀ ਹੈ। ਪਾਣੀ ਕਿੱਥੋਂ ਆਇਆ? ਡੁੱਲਿਆ। ਆਂਟੀ ਜਦੋਂ ਆਊਗੀ ਵੇਖੀ ਜਾਊ, ਇੱਥੇ ਤੜਕ ਕੇ ਹੋ ਜਾਊਗੀ।
ਆਂਟੀ ਜੇ ਆਊਗੀ ਲੇਟ ਤੇ ਉਦੋਂ ਪਹਿਲਾਂ ਨਾ ਕੋਈ ਪੈਗ ਕੇ ਚੂਕ ਨਾ ਤੜਾ ਲੇ। ਖੰਡ ਵੀ ਕੱਢਣ ਵਾਲੀ ਆ, ਲਿਆ ਕੇ ਰੱਖ ਗਿਆ ਸੀਗਾ, ਸ਼ਾਇਦ ਇਹਦੀ ਰੱਖ ਹਾਂ ਹੈਗੀ ਆ, ਮਿਲ ਗਈ। ਤਕਰੀਬਨ ਚੀਜ਼ ਮੈਂ ਆਪਦੇ ਹੱਥ ਨਾਲ ਹੀ ਰੱਖਦਾ ਹੁੰਦਾ। ਤੇ ਰਮਨ ਨੂੰ ਪਤਾ ਹੀ ਹੁੰਦਾ ਕਿੱਥੇ ਕਿੱਥੇ ਰੱਖਣੀ ਹੁੰਦੀ ਆ, ਕਿਉਂਕਿ ਰਮਨ ਦਾ ਵੀ ਹੱਥ ਜਾ ਵੜੇ ਤੇ ਮੇਰਾ ਵੀ ਜਾ ਵੜੇ। ਉਸ ਹਿਸਾਬ ਨਾਲ ਫਿਰ ਕੋਈ ਵੀ ਚੀਜ਼ ਆ ਰਮਨ ਦੇ ਹਿਸਾਬ ਨਾਲ ਰੱਖੀ ਦੀ ਆ। ਨਾ ਮੈਂ ਘਰੇ ਦੂਸਰਾ ਖਾਵਾਂ, ਫਾਸਟ ਫੂਡ ਖਾਵਾਂ, ਸਮੋਸਾ ਤੱਕ ਵੀ ਕਿਤੇ ਕੀ ਕਹਿਣਾ ਖਾਣਾ ਨਹੀਂ ਮੈਂ ਖਾਂਦਾ, ਸਮੋਸਾ ਵੀ ਨਹੀਂ ਖਾਂਦਾ। ਹੋਰ ਦੱਸੋ। ਕਿਉਂਕਿ ਰੋਟੀ ਤੋਂ ਬਗੈਰ ਨਹੀਂ ਮੈਨੂੰ ਕੋਈ ਵੀ ਚੀਜ਼ ਚੰਗੀ ਲੱਗਦੀ ਖਾਣੀ, ਪਸੰਦ ਨਹੀਂ ਮੈਨੂੰ। ਦਲੀਆ ਆਪਣਾ ਬਣ ਰਿਹਾ।
ਲਓ ਜੀ, ਆਪਣਾ ਦਲੀਆ ਤਿਆਰ ਆ ਜਪਨੂਰ ਦਾ। ਮੇਰਾ ਮੇਰਾ ਤਾਂ ਬਾਹਰ ਹੀ ਰੱਖ ਲੈਣਾ, ਇੱਥੇ ਖਾ ਲਾਂਗੇ। ਜਪਨੂਰ ਦਾ ਤੇ ਰਮਨ ਦੇ ਰਸ ਇਹ ਕਹਿੰਦੇ ਫੈਨ ਫੈਨ ਫੈਨ। ਤੇ ਚਾਹ ਵੀ ਮੈਂ ਕਿਹਾ ਬਣਾਈ ਦਵਾਂ। ਓ ਹੋ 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 ਹੋ। ਚੱਕ ਜੀ, ਰਮਨ ਦੇ ਵਿੱਚ ਚਾਹ ਤੇ ਜਪਨੂਰ ਦਾ ਦਲੀਆ। ਜਪਨੂਰ ਦਾ ਚਮਚਾ ਹੈਗਾ ਅੰਦਰ ਹੀ ਆ, ਦੇਖਦੇ ਹਾਂ, ਉਠਾਉਂਦੇ ਹਾਂ ਉਹਨਾਂ ਨੂੰ। ਚਲੋ ਉੱਠੋ ਰਮਨ, ਆ ਚੱਕੋ ਚਾਹ ਆਪਦੀ।
ਮੈਨੂੰ ਤਾਂ ਪਤਾ ਨਹੀਂ ਬਈ ਤੁਸੀਂ ਰਸ ਕਿੰਨੇ ਖਾਣੇ ਹੁੰਦੇ ਆ। ਆ ਫੈਨ ਫੂਨ ਜੀ ਮੈਂ ਤੇਰੇ ਦੋ ਰੱਖ ਲੈਂਦੇ। ਹੂੰ ਜਪਨੂਰ ਸੁੱਤਾ ਪਿਆ ਜੀ। ਹੂੰ ਆ ਜਪਨੂਰ ਦਾ ਦਲੀਆ ਤੇ ਉਹਦਾ ਤਰੀਕਾ ਠੀਕ ਹੈ। ਖੁੱਲ ਗਈ ਹੁਣ ਢੱਕਦਾ ਨਾ।
ਘੜੇ ਮੇ ਪਾਣੀ ਭਰ ਰਹੇ हैं, ਘੜੇ ਮੇ। ਹੁਣ ਘੜੇ ਦਾ ਪਾਣੀ ਪੀਏਂਗੇ।
ਉਹ ਫਰਿੱਜ ਦਾ ਬਿਮਾਰੀ ਦਾ ਘਰ ਅੱਜ ਫਿਰ ਮੈਂ ਘੜਾ ਲਿਆ।
ਆ ਕੀ ਆ ਗਿਆ? ਬੋਲ ਰਹੇ ਕੁਝ। ਜਪਨੂਰ, ਪਾਪਾ ਕੀ ਕਰੀ ਜਾਂਦੇ ਸੀ? ਘੜੇ ਦਾ ਪਾਣੀ ਪੀਣਗੇ ਅੱਜ। ਘੜੇ ਦਾ ਪਾਣੀ, ਫਰਿੱਜ ਦਾ ਪਾਣੀ ਖਰਾਬ ਕਰਦਾ ਪਿਆ ਪਾਪਾ। ਤੇ ਹੁਣ ਪਾਪਾ ਨੂੰ ਛੋਲੀਆ ਆ ਗਿਆ ਬਸ। ਸਬਜ਼ੀ ਵੇਚਣ ਵਾਲੇ ਵੀ ਆਏ ਹੋਏ। ਮੈਂ ਕਿਹਾ ਸਬਜ਼ੀ ਵੇਚਣ ਵਾਲੇ ਵੀ ਆਏ ਹੋਏ। ਜਾ ਚੱਕਿਓ ਨਾ, ਮੇਰੇ ਤੋਂ ਆਪ ਨਹੀਂ ਚੱਕਿਆ ਜਾਣਾ, ਤਾਂ ਭਾਰਾ ਹੀ ਬੜਾ ਹੋਣਾ। ਉਹ ਸਟੈਂਡ ਦਵਾਂ, ਉਹਦੇ ਉੱਤੇ ਧਰ ਦੋ, ਖਿੱਚਿਆ ਜਾਏਗਾ ਫਿਰ। ਇਹ ਵਾਲਾ ਇਹਦੇ ਉੱਤੇ ਰੇੜ ਕੇ ਨਾ
ਧਰਾਂਗੇ।
ਚੱਕ ਕੇ ਥੋੜਾ ਜਿਹਾ ਤਾਂ ਧਰਨਾ ਪਏਗਾ, ਫਿਰ ਇਹ ਰੇੜਿਆ ਜਾਏਗਾ। ਹੋਈ ਮੈਨੂੰ ਲ ਇਹਦਾ ਨਾ ਖਤਰਾ ਹੀ ਹੈ ਹੁਣ ਜਪਨੂਰ ਦਾ। ਭਾਰਾ ਜ਼ਿਆਦਾ ਹੋ ਗਿਆ। ਹਾਂ, ਹੁਣ ਤਾਂ ਆਸਾਨੀ ਨਾਲ ਆ ਜਾਏਗਾ। ਇਹਦਾ ਢੱਕਣ ਕਿੱਥੇ ਹੈ?
ਇੱਥੋਂ ਗਿਰ।
ਉਹ ਦੇਖੋ ਕਿੱਧਰ ਗਈ ਜਪਨੂਰ। ਆਏ ਆਏ ਮੇਰਾ ਪੁੱਤ, ਆਏ ਆਏ, ਕਿੱਥੇ? ਆ ਜਾਓ ਫਿਰ ਮੰਮਾ ਕੋਲ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੱਥ ਕੱਢ ਦੇ।
ਹੱਥ ਨਿਕਲੇ ਹੋਏ ਆ, ਆਪੇ ਆਪੇ ਕੱਢ ਲੈਂਦੀ ਹੈ। ਕਈ ਵਾਰੀ ਫਸ ਜਾਂਦਾ ਨਾ, ਫਿਰ ਜਦੋਂ ਔਖੀ ਹੁੰਦੀ ਹੈ ਤੇ ਫਿਰ ਨਹੀਂ ਆਪੇ ਨਹੀਂ ਕੱਢ ਲੈਂਦੀ। ਅੱਗੇ ਅੱਗੇ ਆ ਜਾਓ ਜਪਨੂਰ, ਹੈਂਡ ਨਹੀਂ ਖਾਣਾ ਪੁੱਤ ਨੋਨੇ।
ਐਂ ਕਰ।
ਹਾਂ।
ਇੱਥੇ ਕਈ ਹੈਗੀ ਆ, ਉਹ ਭਰ ਕੇ ਲਿਆ ਦੇ ਨਾ ਭਰ।
ਕਿਹੜੀ ਕੈਨੀ? ਹਾਂਜੀ,
ਦੁੱਧ ਵਾਲੀ ਕੈਨੀ ਜਾਂ ਫਰਾਈ ਪੈਨ ਹੋ ਗਿਆ।
ਦੁੱਧ ਸਾਰੇ ਭਰੇ ਪਏ, ਡੋ- ਡੋਲੂ ਸਾਰੇ ਭਰੇ ਪਏ।
ਆ ਭਰ ਲੈ।
ਤਾਜ਼ਾ ਉੱਥੋਂ ਭਰੋ ਨਾ, ਉੱਥੋਂ ਕਿਉਂ ਨਹੀਂ ਭਰਦੇ? ਉਹ ਤਾਜ਼ੀ ਲੱਗੀ ਤੇ ਹੋਈ ਹੈ, ਕਿਸੇ ਟਾਈਮ ਤਾਂ ਕੰਮ ਆ ਹੀ ਜਾਂਦੀ ਉਹ।
ਕਿਸੇ ਟਾਈਮ ਕਿਉਂ ਬੋਲੇ?
ਇੱਥੇ ਨਾ ਰੱਖੋ, ਜਦੋਂ ਟੈਂਕੀ ਚੱਲਦੀ ਉਦੋਂ ਤਾਜ਼ਾ ਪਾਣੀ ਆਪਾਂ ਉਹਦੇ ਨਾਲ ਭਰ ਸਕਦੇ ਹਾਂ, ਪਰ ਘੜਾ ਨਹੀਂ ਰੱਖ ਸਕਦੇ। ਆ ਜਾ ਸੋਹਣੇ, ਉਹਦੇ ਪਾਪਾ ਕਿੱਥੇ ਕੀ ਕਰ ਰਹੇ? ਪਾਪਾ ਮੰਮ ਕਰ ਰਹੇ ਕੰਮ, ਉਹ ਪਾਣੀ ਭਰੀ ਜਾਂਦੇ ਪਤਾ ਤੇ। ਓਏ ਓਏ, ਚੁੰਮਾ ਪਾਇਆ ਸੀ, ਐ ਚੁੰਮਾ ਪਾਇਆ ਸੀ। ਹੁਣ ਤੁਸੀਂ ਚ ਨਿੰਨੀਆਂ ਆ ਗਈਆਂ, ਨਿੰਨੀਆਂ ਆ ਗਈਆਂ ਜੀ, ਨਿੰਨੀਆਂ ਆ ਗਈਆਂ ਹੈ। ਓਏ ਨਿੰਨੀਆਂ ਆ ਗਈਆਂ ਤੇ ਨਿੰਨੀਆਂ ਕਰ ਜਪਨੂਰ ਨਿੰਨੀਆਂ ਕਰੇਗਾ ਤੇ ਮੰਮਾ ਕੰਮ ਕਰੇਗੀ ਮਾੜਾ ਮੋਟਾ ਜਿਹੜਾ ਨਜ਼ਰ ਆਂਦਾ ਏ। ਹਾਂਜੀ, ਕੀ ਕੀ ਕਹਿੰਦੇ ਪਏ ਸੀ ਤੁਸੀਂ?
ਹਾਂਜੀ।
ਪਾਪਾ ਨੂੰ ਕੁਝ ਕਹਿੰਦੇ ਸੀ? ਐਂਗੂ ਪਾਪਾ ਦੇ ਕੰਮ ਮ- ਪਾਣੀ ਭਰੀ ਜਾਂਦੇ ਪੁੱਤ ਘੜੇ 'ਚ। ਮਾਮਾ ਪੀਣਾ ਤੁਸੀਂ? ਦੁੱਧੂ ਤਾਂ ਪੀਤਾ ਨਹੀਂ, ਮਾਮਾ ਪੀਣਾ ਤੁਸੀਂ। ਗੁੱਗੂ ਤੇ ਪੀਤਾ ਨਹੀਂ ਸੀ ਪੁੱਤ ਨੇ ਦੁੱਧੂ। ਸਵੇਰੇ ਪਾਪਾ ਕੀ ਕਰੀ ਜਾਂਦੇ ਸੀ? ਛੇਰੇ ਛੇਲੇ ਉੱਠ ਕੇ ਮੰਮਾ ਸੁੱਤੇ ਪਏ ਸੀ, ਪਾਪਾ ਅੱਜ ਛੇਤੀ ਉੱਠ ਗਏ ਸੀ। ਪਾਪਾ ਦੀ ਤਬੀਅਤ 'ਚ ਕਾਫੀ ਫਰਕ ਪੈ ਗਿਆ ਸੀ ਨਾ ਹੁਣ, ਕਿਉਂਕਿ ਰਾਤ ਜਿਹੜੀ ਦਵਾਈ ਲਿਆਂਦੀ ਹੈ ਹਨਾ, ਡਾਕਟਰ ਚੇਂਜ ਕੀਤਾ ਸੀ ਤੇ ਉਸ ਦਵਾਈ ਨਾਲੋਂ ਕਾਫੀ ਫਰਕ ਪੈ ਗਿਆ, ਤੇ ਤਾਂ ਹੀ ਸਵੇਰੇ ਸਵੇਰੇ ਉੱਠ ਕੇ ਅੱਜ ਕੰਮ ਲੱਗੇ ਹੋਏ ਨੇ, ਕਿਉਂਕਿ ਇਹਨਾਂ ਨੂੰ ਵੀ ਵਿਹਲੇ ਬਹਿਣਾ ਵਧੀਆ ਨਹੀਂ ਲੱਗਦਾ। ਜਿੰਨਾ ਹੋ ਸਕਦਾ ਆਪਣਾ ਹੱਥ ਪੈਰ ਚਲਾਉਣੇ ਚਾਹੀਦੇ ਇਨਸਾਨ ਨੂੰ ਹਨਾ। ਤੇ ਕੰਮ ਲੱਗੇ ਹੋਏ ਸੀ ਸਵੇਰ ਦੇ। ਦਲੀਆ ਬਣਾਇਆ, ਰਾਤ ਮੈਂ ਮਨਾ ਕਰਤਾ ਸੀ ਕਿਉਂਕਿ ਖਿਚੜੀ ਬਣਾਈ ਸੀ ਉਦੋਂ ਇਹਨਾਂ ਨੇ ਖਾਧੀ, ਤੇ ਦੁੱਧ ਵਗੈਰਾ ਪੀ ਕੇ ਨਾਲ ਬ੍ਰੈਡ ਖਾ ਕੇ ਰੋਟੀ ਵੀ ਖਾਧੀ ਸੀ ਉਸ ਤੋਂ ਪਹਿਲੇ, ਤੇ ਉਹ ਵਗੈ ਸਾਰਾ ਖਾ ਕੇ ਤੇ ਫਿਰ ਮੈਨੂੰ ਐ ਸੀ ਕਿ ਜ਼ਿਆਦਾ ਨਾ ਹੀ ਖਾਣ ਤੇ ਵਧੀਆ, ਕਿਉਂਕਿ ਬਿਮਾਰ ਦੇ ਵਿੱਚ ਜ਼ਿਆਦਾ ਚੀਜ਼ਾਂ ਖਾਣੀਆਂ ਵੀ ਠੀਕ ਨਹੀਂ ਹੈ ਇੱਕੋ ਦਮ, ਹੌਲੀ ਹੌਲੀ ਬੰਦਾ ਖਾਵੇ ਤੇ ਠੀਕ ਹੈ ਹਨਾ ਜਪਨੂਰ? ਹਾਂ ਬੋਲੋ। ਸਾਰੇ ਜਪਨੂਰ ਨੂੰ ਕਹਿੰਦੇ ਨੇ ਜਪਨੂਰ ਬੜਾ ਸੋਹਣਾ ਬੱਚਾ, ਜਪਨੂਰ ਸੋਹਣਾ ਬੱਚਾ ਸੀ, ਇਹ ਤੇ ਗੰਦਾ ਬੱਚਾ ਹੈ, ਇਹ ਸੋਹਣਾ ਬੱਚਾ, ਕਿਊਟ ਪੁੱਤ ਹੈ, ਕਿਊਟ ਪੁੱਤ, ਸਿਆਣਾ ਪੁੱਤ ਬਣਨਾ ਪੁੱਤ ਨੇ। ਕਿਊਟ ਆਪੇ ਬਣ ਜਾਏਗਾ, ਸੋਹਣਾ ਵੀ ਆਪੇ ਬਣ ਜਾਏਗਾ। ਜੇ ਸਿਆਣਾ ਹੋਏਗਾ ਨਾ ਮੇਰਾ ਪੁੱਤ ਤੇ ਕਿਊਟ ਵੀ ਆਪੇ ਹੋ ਜਾਏਗਾ, ਤੇ ਜੇ ਸੋਹਣਾ ਵੀ ਆਪੇ ਹੋ ਜਾਏਗਾ, ਫਿਰ ਸਾਰਾ ਕੁਝ ਆਪੇ ਵਿੱਚ ਆ ਜਾਏਗਾ। ਹਾਂਜੀ, ਸਿਆਣਾ ਪੁੱਤ ਬਣਨਾ, ਸਿਆਣਾ ਪੁੱਤ।
ਸਾਡਾ ਇਕਲੌਤਾ ਸਿਆਣਾ ਪੁੱਤ ਜਪਨੂਰ। ਹਾਂਜੀ, ਪਾਪਾ ਨੂੰ ਵੇਖ ਕੇ ਗੱਲਾਂ ਕਰੀ ਜਾਂਦਾ ਹੈ ਜਪਨੂਰ। ਕੀ ਗੱਲਾਂ ਕਰੀ ਜਾਂਦੇ ਹੋ?
ਜਪਨੂਰੇ।
ਸਵੇਰੇ ਤੁਸੀਂ ਵੀਡੀਓ ਜਦੋਂ ਬਣਾ ਰਹੇ ਸੀ, ਚੀਨੀ ਲੈਣ ਗਏ ਸੀ ਤੇ ਕੈਮਰਾ ਆਪਣੇ ਵੱਲ ਕਰ ਲੈਂਦੇ ਹੋ, ਕਿਤੇ ਹੀ ਨਹੀਂ ਤੁਸੀਂ, ਸਾਰਾ ਉਹ ਉਧਰ ਹੀ ਦਿਖਾਈ ਗਿਆ। ਮੈਂ ਗਿਣ ਗਿਣ ਕਿੰਨੀ ਦੇਰ ਉਹ ਇੰਟਰ ਫਿਰ ਨਾ ਐਵੇਂ ਲੱਗਦਾ ਕਿੱਥੇ ਗਏ ਉਧਰ। ਪਰ ਇੱਕ ਚੀਜ਼, ਹਾਂ, ਉਹ ਮਾਈਕ ਲੱਗਾ ਹੋਇਆ ਸੀ, ਗੱਲ ਕਰੀ ਜਾਂਦੇ ਸੀ।
ਨਹੀਂ ਪਤਾ ਸੀ ਮੈਂ ਗੱਲ ਕਰਦਾ ਸੀਗਾ ਮੈਂ। ਨਹੀਂ ਜੱਪੂ, ਪਾਪਾ ਪਾਗਲ ਹੈ ਕਮਲੇ ਹੈ ਹੈ।
ਕੀ ਕਰਨਾ ਫੋਨ? ਰਿਪੋਰਟ ਲੈਣ ਦੀ ਬੜੀ ਦੇਰ ਲਾਤੀ ਤੁਸੀਂ ਗਏ।
ਹੂੰ। ਰਿਪੋਰਟ ਹੀ ਉਹ ਤਿਆਰ ਕਰੀ ਜਾਂਦਾ ਸੀਗਾ।
ਤੁਹਾਨੂੰ ਤੁਹਾਡੇ ਭਾਜੀ ਓਕੇ ਲੱਗ ਰਹੇ ਨੇ ਹੁਣ? ਅੱਗੇ ਨਾਲੋਂ ਫਰਕ ਹੈ, ਬਾਬਾ ਜੀ ਦਾ ਸ਼ੁਕਰ ਹੈ ਕਿ ਚੱਲ ਗਲੂਕੋਸ ਨਹੀਂ।
ਇਨਫੈਕਸ਼ਨ ਵਾਲੀ ਆ,
ਇਨਫੈਕਸ਼ਨ ਹੈ ਕਿਸ ਚੀਜ਼ ਦੀ?
ਥੋੜੇ ਜਿਹੇ ਸੈੱਲ ਘੱਟ ਆ, ਇਨਫੈਕਸ਼ਨ ਜ਼ਿਆਦੇ ਆ।
ਹਾਂ
ਹੁਣ ਕੋਈ ਨਹੀਂ, ਤੇ ਮੈਂ ਡਾਕਟਰ ਕੋਲ ਵੀ ਜਾ ਹੀ ਆਵਾਂ ਫਿਰ। ਆਹ ਮੇਰੇ ਨਾ ਆਹ ਚੀਜ਼ ਆਹ ਚੀਜ਼ ਮੱਚਦੀ ਆ।
ਹਾਂ, ਜਲਨ ਜੁਲਨ ਹੁੰਦੀ ਹੈ।
ਹਾਂ, ਜਿਵੇਂ ਤੇਜ਼ਾਬ ਵਾਲਿਆਂ ਦੇ ਨਹੀਂ ਹੁੰਦੀ ਹੁੰਦੀ, ਜੇ ਤੇਜ਼ਾਬ ਖਾ ਫਿਰ ਖੱਟੇ ਦੇ ਘਾਰ ਆਉਂਦੇ ਆ।
ਹਾਂ,
ਆਹ ਚੀਜ਼ ਮੱਚੀ ਜਾਂਦੀ ਆ।
ਹਨੇਰਾ ਪੈ ਰਿਹਾ, ਫਿਰ ਛੇਤੀ ਹੋ ਆਓ।
ਹਾਂ, ਮੈਂ ਜਾ ਕੇ ਆਉਣਾ ਆਵੇ।
ਰਿਪੋਰਟ ਦਿਖਾਇਓ ਇੱਕ ਮਿੰਟ। ਦੋ ਰਿਪੋਰਟਾਂ ਬਣਾਈਆਂ?
ਹੂੰ। ਸੈੱਲ ਘੱਟ ਆਏ ਆ ਤੇ
ਐਵੇਂ ਮੈਨੂੰ ਕਿਵੇਂ ਪਤਾ ਲੱਗੂਗਾ? ਧਿਆਨ ਨਾਲ ਦੇਖਣੀ ਪੈਂਦੀ, ਹਨੇਰੇ 'ਚ ਤਾਂ ਪਤਾ ਵੀ ਨਹੀਂ ਲੱਗਦਾ।
ਸੈੱਲ ਘੱਟ ਆਏ ਆ ਤੇ ਇਨਫੈਕਸ਼ਨ।
ਇੰਨੀ ਦੋ ਹੋਏ ਆ ਨਾ,
ਹੂੰ।
ਇਹ ਹੋਏਗਾ। ਤੁਸੀਂ ਚੈੱਕ ਕਰਵਾਓ ਫਿਰ ਰਿਪੋਰਟ ਲੈ ਆਓਗੇ ਨਾ, ਫਿਰ ਦੇਖੂੰਗੀ ਜਾ ਐਵੇਂ ਹਨੇਰੇ 'ਚ ਪਤਾ ਨਹੀਂ ਲੱਗਣਾ। ਤੇ ਜਪਨੂਰ ਸੁੱਤੀ ਪਈ ਹੈ ਤੇ ਫਿਰ ਛੇਤੀ ਆਓ, ਠੀਕ ਹੈ?
ਹਾਂ,
ਟਾਈਮ ਅੱਠ ਵੱਜ ਰਹੇ ਨੇ, ਅੱਠ ਵੱਜਣ ਵਾਲੇ।
ਓਕੇ।
ਹਾਂ,
ਹੋ ਗਿਆ।
ਹੈਂ, ਲੈ ਕੇ ਜਾਣਾ ਮੈਂ ਐਡਿਟ।